ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸਰਕਾਰਾਂ ਦੁਆਰਾ ਨੌਜਵਾਨ ਪੀੜ੍ਹੀ ਨੂੰ ਬਚਾਉਣ ਵਾਸਤੇ ਕਈ ਤਰ੍ਹਾਂ ਦੇ ਯਾਨੀ ਕਿ ਉਪਰਾਲੇ ਕੀਤੇ ਜਾਂਦੇ ਆ, ਚਾਹੇ ਉਹ ਨਸ਼ੇ ਦੀ ਗੱਲ ਕੀਤੀ ਜਾਂਦੀ ਹੈ। ਨਸ਼ੇ ਨੂੰ ਬਚਾਉਣ ਵਾਸਤੇ, ਜਿਹੜਾ ਨੌਜਵਾਨਾਂ ਨੂੰ ਬਚਾਉਣ ਵਾਸਤੇ ਪੰਜਾਬ ਸਰਕਾਰ ਨੇ ਹਮੇਸ਼ਾ ਹੀ ਆਪਣੀ ਕਮਰ ਕੱਸੀ ਰੱਖੀ ਤੇ ਹਮੇਸ਼ਾ ਹੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦਾ ਨੌਜਵਾਨ ਕਿਸੇ ਨਸ਼ੇ ਦੀ ਦਲਦਲ ਵਿੱਚ ਨਾ ਫਸੇ। ਲੇਕਿਨ ਕਿਤੇ ਨਾ ਕਿਤੇ ਹਜੇ ਵੀ ਕਈ ਜਗ੍ਹਾ ਤੇ ਜਿਹੜੇ ਨੌਜਵਾਨ ਆ ਉਹ ਨਸ਼ੇ ਦੀ ਲਤ ਵਿੱਚ ਫਸ ਜਾਂਦੇ ਆ। ਨਸ਼ਾ ਕਿਸ ਤਰ੍ਹਾਂ ਦਾ ਵੀ ਹੋਵੇ, ਚਾਹੇ ਉਹ ਡਰੱਗਸ ਸਿੰਥੈਟਿਕ ਹੋਵੇ, ਚਾਹੇ ਸਿਗਰਟ ਦਾ ਹੋਵੇ, ਸ਼ਰਾਬ ਦਾ ਹੋਵੇ ਜਾਂ ਕੋਈ ਹੋਰ ਵੀ ਡਰੱਗਸ ਹੋਵੇ। ਲੇਕਿਨ ਤੁਹਾਨੂੰ ਅੱਜ ਅਸੀਂ ਲੁਧਿਆਣਾ ਦੇ ਉਸ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ। ਕਿਸੇ ਤਰ੍ਹਾਂ ਵੀ ਬੰਦਾ, ਤੁਹਾਡਾ ਬੱਚਾ ਨਸ਼ਾ ਕਰਦਾ ਹੋਵੇ ਤਾਂ ਬਿਲਕੁਲ ਗਰੰਟੀ ਲੈਂਦੇ ਆ, ਤੁਹਾਡਾ ਉਹ ਬੱਚਾ ਇਸ ਦਲਦਲ ਤੋਂ ਬਾਹਰ ਨਿਕਲ ਜਾਊਗਾ। ਤਾਂ ਜਿਹੜੀ ਦਵਾਈ ਹੈ ਉਹ ਬਿਲਕੁਲ ਫ੍ਰੀ ਵੀ ਦਿੰਦੇ ਆ। ਸੋ ਆਓ ਤੁਹਾਨੂੰ ਉਸ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਹੜਾ ਤੁਹਾਡੇ ਬੱਚੇ ਨੂੰ ਇੱਕ ਨਵੀਂ ਜ਼ਿੰਦਗੀ ਵੀ ਨਾਲ ਦੇ ਰਿਹਾ ਹੈ। ਆਓ ਤੁਹਾਨੂੰ ਰੂਬਰੂ ਕਰਾ ਰਹੇ ਹਾਂ। ਇਹ ਉਹ ਸ਼ਖਸ ਹੈ ਜਿਹੜੇ ਤੁਹਾਡੇ ਬੱਚਿਆਂ ਦੀ ਜਿਹੜੀ ਜ਼ਿੰਦਗੀ ਹੈ ਉਹ ਉਸ ਨਸ਼ਿਆਂ ਦੀ ਦਲਦਲ ਤੋਂ ਦੂਰ ਕਰਦੇ ਆ। ਨਮਸਕਾਰ ਜੀ।
ਨਮਸਕਾਰ ਜੀ, ਵਿਜੇ ਸ਼ਰਮਾ ਜੀ।
ਕੀ ਨਾਮ ਤੁਹਾਡਾ ਜੀ? ਸ਼ਰਮਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਸਰਕਾਰਾਂ ਨੇ ਬੜੇ ਵੱਡੇ ਉਪਰਾਲੇ ਕੀਤੇ ਆ, ਨਸ਼ਾ ਛੱਡ ਦਈਏ ਬੱਚੇ, ਲੇਕਿਨ ਹਜੇ ਵੀ ਬੜੇ ਬੱਚੇ ਆ ਨਸ਼ੇ ਦੀ ਦਲਦਲ ਜਾਂਦੇ। ਨਸ਼ਾ ਕਈ ਤਰ੍ਹਾਂ ਹੁੰਦਾ, ਤੁਸੀਂ ਕਿਸ ਤਰ੍ਹਾਂ ਦਾ ਨਸ਼ਾ ਆਮ ਬੱਚਿਆਂ ਨੂੰ ਛੁਡਵਾ ਰਹੇ ਹੋ?
ਵੈਸੇ ਤਾਂ ਤਕਰੀਬਨ ਤਕਰੀਬਨ ਹਰ ਤਰ੍ਹਾਂ ਦਾ ਨਸ਼ਾ ਹੀ ਛੁਡਾਇਆ ਜਾ ਸਕਦਾ ਵੈ, ਐਸਾ ਕੁਝ ਨਹੀਂ ਹੈ ਕਿ ਨਹੀਂ ਛੱਡ ਸਕਦਾ, ਬਟ ਥੋੜ੍ਹਾ ਜਿਹਾ ਉਪਰਾਲਾ ਕਰਨਾ ਪੈਂਦਾ ਮਾਪਿਆਂ ਨੂੰ ਆਪ ਵੀ ਥੋੜ੍ਹਾ ਬਹੁਤਾ।
ਜੀ ਜੀ।
ਜੇ ਉਹ ਸਾਡੇ ਕਹੇ ਅਨੁਸਾਰ ਚੱਲਦੇ ਨੇ ਤੇ ਪਰਮਾਤਮਾ ਕਿਰਪਾ ਉਹਨਾਂ 'ਤੇ ਵੀ ਕਰਦਾ ਵੈ ਅਤੇ ਉਹ ਜਲਦੀ ਤੋਂ ਜਲਦੀ ਕਹਿ ਲਓ ਵੀ ਉਹ ਨਸ਼ਾ ਛੱਡ ਦਿੰਦਾ ਆਪਣੇ ਆਪ ਹੀ।
ਸ਼ਰਮਾ ਜੀ, ਕਿੰਨੀ ਦੇਰ ਤੋਂ ਤੁਸੀਂ ਇਹ ਜਿਹੜਾ ਸੇਵਾ ਕਰਦੇ ਆ ਰਹੇ ਹੋ ਔਰ ਨਸ਼ਿਆਂ ਦੀ, ਕਿਹੜੇ ਕਿਹੜੇ ਰਕਮ ਇਸ ਤੋਂ ਨੌਜਵਾਨ ਆਉਂਦੇ ਆ ਕਿ ਹੋਰ ਵੀ ਨਸ਼ੇ ਤਰ੍ਹਾਂ ਦੇ ਹੋਰ ਤਰ੍ਹਾਂ ਵੀ ਜਿਹੜੇ ਨਸ਼ੇ ਕਰਦੇ ਉਹ ਵੀ ਆਉਂਦੇ ਆ?
ਸਾਡੇ ਕੋਲ ਤਾਂ ਹਰ ਤਰ੍ਹਾਂ ਦਾ ਤਬਕਾ ਆਉਂਦਾ ਜੀ ਔਰ ਹਰ ਤਰ੍ਹਾਂ ਦੇ ਨਸ਼ੇ ਵਾਲੇ ਸਾਡੇ ਕੋਲ ਆਉਂਦੇ। ਕੋਈ ਬੀੜੀ ਪੀਂਦਾ, ਕੋਈ ਸਿਗਰਟ ਪੀਂਦਾ, ਕੋਈ ਗੁਟਕਾ ਪੀਂਦਾ, ਕੋਈ ਸਮੈਕ ਖਾਂਦਾ, ਕੋਈ ਡੋਡੇ ਖਾਂਦਾ, ਕੋਈ ਕੁਛ ਕਰਦਾ ਵਾ। ਹਰ ਤਰ੍ਹਾਂ ਦੇ ਬੰਦੇ ਆਉਂਦੇ ਆ ਔਰ ਤਕਰੀਬਨ ਤਕਰੀਬਨ ਸਾਰੇ ਹੀ ਠੀਕ ਹੋ ਕੇ ਜਾ ਰਹੇ ਆ।
ਕਿਸ ਤਰ੍ਹਾਂ ਦੇਖਦੇ ਹੋ, ਜੇ ਤੁਸੀਂ ਗੱਲ ਕੀਤੀ ਹੈ ਵੀ ਨਸ਼ਿਆਂ ਦੇ, ਚਾਹੇ ਉਹ ਸਿਗਰਟ ਪੀਂਦਾ, ਚਾਹੇ ਉਹ ਜਰਦਾ ਲਾਉਂਦਾ ਜਾਂ ਉਹ ਸਮੈਕ ਪੀਂਦੇ ਆ, ਕੀ ਲੱਗ ਰਿਹਾ ਕਿਸ ਤਰ੍ਹਾਂ ਦਾ ਮਾਹੌਲ ਬਣ ਗਿਆ ਅੱਜ ਦੀ ਨਵੀਂ ਜਨਰੇਸ਼ਨ ਦੇ ਵਿੱਚ?
ਅੱਜ ਦੀ ਜਨਰੇਸ਼ਨ ਜਿਹੜਾ ਦੇਖੋ ਜੀ ਕਾਰੋਬਾਰ ਨੇ ਖਤਮ ਕੀਤਾ ਹੋਇਆ ਵਾ, ਉਹ ਕਾਰੋਬਾਰ ਖਤਮ ਹੋਣ ਕਰਕੇ ਹੀ ਇਹ ਪੀੜ੍ਹੀ ਜਿਹੜੀ ਹੈ ਨਾ ਦੂਜੇ ਪਾਸੇ ਨੂੰ ਵੜਦੀ ਜਾ ਰਹੀ ਹੈ, ਹੋਰ ਕੁਛ ਨਹੀਂ ਹੈਗਾ ਇਹਦੇ ਵਿੱਚ।
ਕਿਸ ਤਰ੍ਹਾਂ ਜਿਹੜੀ ਦਵਾਈ ਤੁਸੀਂ ਬਿਲਕੁਲ ਫ੍ਰੀ ਦਿੰਦੇ ਹੋ?
ਅਸੀਂ ਬਿਲਕੁਲ ਫ੍ਰੀ ਦਵਾਈ ਦਿੰਦੇ ਹਾਂ ਜੀ। ਜਿਹੜਾ ਵੀ ਸ਼ਖਸ ਆਉਂਦਾ ਵਾ ਇਸ ਸੰਬੰਧ ਦੇ ਵਿੱਚ, ਉਸ ਨੂੰ ਅਸੀਂ ਦੋ ਚੀਜ਼ਾਂ ਦਾ ਹੁਕਮ ਕਰਦੇ ਹਾਂ ਵੀ ਆਹ ਚੀਜ਼ਾਂ ਲੈ ਕੇ ਆਓ। ਉਹ ਪਰਮਾਤਮਾ ਦਾ ਅਸੀਂ ਪਾਠ ਕਰਕੇ ਉਹਨਾਂ ਨੂੰ ਦੇ ਦਿੰਦੇ ਹਾਂ। ਉਹ ਪਰਮਾਤਮਾ ਵੱਲੋਂ ਕਹਿ ਲਓ ਆਟੋਮੈਟਿਕਲੀ ਉਹਦੇ ਮਨ ਦੇ ਅੰਦਰੋਂ ਹੀ ਖਤਮ ਹੋ ਜਾਂਦੀ ਉਹ ਚੀਜ਼ ਵਾਲੀ।
ਇਹ ਪਰਮਾਤਮਾ ਵੱਲੋਂ ਬਖਸ਼ ਹੈ ਤੇ ਦਵਾਈ ਬਿਲਕੁਲ ਤੁਸੀਂ ਫ੍ਰੀ ਦਿੰਦੇ ਹੋ?
ਹਾਂਜੀ ਹਾਂਜੀ, ਬਿਲਕੁਲ ਫ੍ਰੀ ਹੁੰਦੀ ਹੈ ਜੀ ਇਹ ਦਵਾਈ, ਕੋਈ ਪੈਸਾ ਨਹੀਂ ਲਿਆ ਜਾਂਦਾ, ਕੋਈ ਮਦਦ ਨਹੀਂ ਲਈ ਜਾਂਦੀ ਕਿਸੇ ਕੋਲੋਂ।
ਸ਼ਰਮਾ, ਕਿੰਨੀ ਦੇਰ ਤੋਂ ਤੁਸੀਂ ਇਹ ਸੇਵਾ ਕਰਦੇ ਆ ਰਹੇ ਹੋ ਨਿਸ਼ਚੁਲਕ?
ਕਾਫੀ ਚਿਰ ਤੋਂ ਅਸੀਂ ਇਹ ਕੰਮ ਕਰਦੇ ਆ ਰਹੇ ਹਾਂ ਔਰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਵਾ। ਅੱਜ ਤੱਕ ਕਿਸੇ ਨੇ ਸਾਨੂੰ ਇਹ ਨਹੀਂ ਆ ਕੇ ਕਿਹਾ ਕਿ ਸਾਨੂੰ ਫਰਕ ਨਹੀਂ ਪਿਆ।
ਸ਼ਰਮਾ, ਕਿਸ ਤਰ੍ਹਾਂ ਦੇਖਦੇ ਹੋ, ਸਰਕਾਰਾਂ ਨੇ ਬੜੇ ਵੱਡੇ ਦਾਅਵੇ ਵੀ ਕੀਤੇ ਸੀ ਔਰ ਉਪਰਾਲੇ ਵੀ ਕਰਦੇ ਆ ਰਹੇ ਤਾਂ ਕਿ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਇਸ ਦਲਦਲ ਤੋਂ, ਨਸ਼ਿਆਂ ਤੋਂ ਦੂਰ ਰਹੇ। ਕਿਸ ਤਰ੍ਹਾਂ ਦੇਖਦੇ ਹੋ, ਕੋਈ ਐਦਾਂ ਦਾ ਕੋਈ ਇੰਸੀਡੈਂਟ ਯਾਦ ਆ ਵੀ ਮਾਂ ਪਿਓ ਤੁਹਾਡੇ ਕੋਲ ਆਏ ਹੋਣ ਵੀ ਵਾਕਈ ਤੁਸੀਂ ਸਾਡੇ ਬੱਚੇ ਦਾ ਨਸ਼ਾ ਛੁਡਾਤਾ, ਜਾਂ ਇੱਕ ਇੱਦਾਂ ਦੀ ਭੈਣ ਆਉਂਦੀ ਹੋਵੇ ਵੀ ਮੇਰੇ ਆਦਮੀ ਤੁਸੀਂ ਸ਼ਰਾਬ ਛੁਡਾਤੀ ਆ, ਜਾਂ ਕੋਈ ਇੱਦਾਂ ਦੇ ਆਏ ਹੋਣ ਵੀ ਸਾਡਾ ਬੱਚਾ ਬਿਲਕੁਲ ਦੂਰ ਹੋ ਗਿਆ ਨਸ਼ੇ ਤੋਂ, ਵੀ ਤੁਹਾਡੀ ਦਵਾਈ ਦਾ ਅਸਰ ਹੋਇਆ?
ਬਿਲਕੁਲ ਆਏ ਨੇ ਜੀ, ਬਹੁਤ ਬੰਦੇ ਆਉਂਦੇ ਆ ਔਰ ਉਹ ਤਾਂ ਠੀਕ ਹੁੰਦੇ ਹੀ ਹੁੰਦੇ ਆ, ਨਾਲ ਉਹ ਹੋਰਾਂ ਨੂੰ ਵੀ ਲੈ ਕੇ ਆਉਂਦੇ ਆ ਤਾਂ ਕਿ ਬਾਈ ਇੱਥੇ ਆਓ, ਇੱਥੇ ਆ ਕੇ ਮਹਾਰਾਜ ਦਾ ਆਸ਼ੀਰਵਾਦ ਲਓ ਤੇ ਤੁਹਾਡਾ ਬੱਚਾ ਵੀ ਠੀਕ ਹੋਵੇ। ਉਹ ਹੋਰਾਂ ਨੂੰ ਵੀ ਲੈ ਕੇ ਆਉਂਦੇ ਆ।
ਸ਼ਰਮਾ, ਕਿਸ ਤਰ੍ਹਾਂ ਦਵਾਈ, ਕਿਹੜੀ ਦਵਾਈ ਤੁਸੀਂ ਦਿੰਦੇ ਹੋ?
ਦਵਾਈ ਕੁਛ ਨਹੀਂ ਹੈ, ਇੱਕ ਤਾਂ ਅਸੀਂ ਪਤਾਸੇ ਮੰਗਵਾਉਣੇ ਹੁੰਦੇ ਆ ਜਿਹੜਾ ਆਂਦਾ ਵਾ ਉਹ, ਦੂਸਰਾ ਅਸੀਂ ਕੇਸਰ ਮੰਗਵਾਉਂਦੇ ਹਾਂ।
ਅੱਛਾ ਜੀ, ਜੀ ਜੀ।
ਉਹ ਦੋਨੇ ਚੀਜ਼ਾਂ ਦਾ ਪਾਠ ਕਰਕੇ ਅਸੀਂ, ਭੋਲੇਨਾਥ ਦੀ ਗੱਦੀ ਹੈ, ਇਸ ਗੱਦੀ 'ਤੇ ਪਾਠ ਕਰਕੇ ਅਸੀਂ ਉਹਨਾਂ ਨੂੰ ਦੇ ਦਿੰਦੇ ਹਾਂ ਤੇ ਇੱਕ ਦੋ ਹੋਰ ਛੋਟੇ ਉਪਾਅ ਦੱਸਦੇ ਹੈਗੇ ਆ, ਉਹ ਉਪਾਇਆਂ ਦੇ ਨਾਲ ਹੀ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ।
ਅਗਰ ਗੱਲ ਕਰੀਏ ਨਸ਼ਾ ਜਿਹੜਾ, ਚਾਹੇ ਉਹ ਬੱਚਾ ਹੋਵੇ ਚਾਹੇ ਉਹ ਸਿਆਣਾ ਹੋਵੇ, ਕਿਸੇ ਤਰ੍ਹਾਂ ਵੀ ਨਸ਼ਾ ਕਰਦਾ ਹੋਵੇ, ਤਾਂ ਕਿੰਨੀ ਦੇਰ 'ਚ ਉਹ ਇਸ ਤੁਹਾਡੇ ਜਿਹੜੇ ਚੱਲੇ ਅਨੁਸਾਰ ਬਿਲਕੁਲ ਕਰਦਾ ਤਾਂ ਕਿੰਨੀ ਦੇਰ 'ਚ ਉਹ ਨਸ਼ਾ ਛੱਡ ਦਿੰਦਾ?
ਦੇਖੋ ਜੀ, ਸਾਡੇ ਕਹੇ ਅਨੁਸਾਰ ਅਗਰ ਉਹ ਚੱਲਦਾ ਵੈ ਤਾਂ ਬਿਲਕੁਲ 3 ਮਹੀਨਿਆਂ ਦੇ ਅੰਦਰ ਅੰਦਰ ਬਿਲਕੁਲ ਹੀ ਉਹ ਛੱਡ ਦਿੰਦਾ ਹਰ ਚੀਜ਼ ਨੂੰ, ਹਰ ਚੀਜ਼ ਨੂੰ, ਹਰ ਤਰ੍ਹਾਂ ਦੇ ਨਸ਼ੇ ਨੂੰ।
ਕੀ ਫਿਰ ਹਰ ਚੀਜ਼ ਕੀ ਫਿਰ ਦੁਬਾਰਾ ਉਹਦੇ ਬਾਅਦ ਜਾਣ ਧਿਆਨ ਜਾਂਦਾ ਕਿ ਨਹੀਂ ਜਾਂਦਾ ਉਸ ਵੱਲ?
ਨਹੀਂ, ਬਿਲਕੁਲ ਵੀ ਨਹੀਂ ਜਾਂਦਾ ਜੀ, ਨਹੀਂ ਜਾਂਦਾ ਹੀ ਨਹੀਂ।
ਬਿਲਕੁਲ ਜਾਊਗਾ ਹੀ ਨਹੀਂ ਉਸ ਤੋਂ ਬਾਅਦ, ਮਤਲਬ ਇੱਕ ਵਾਰੀ ਆ ਗਏ ਤਾਂ ਮੁੜ ਕੇ।
ਉਹਦੇ ਮਨ ਦੇ ਅੰਦਰੋਂ ਹੀ ਐਸਾ ਜ਼ਹਿਰ ਖਤਮ ਹੋ ਜਾਂਦਾ ਕਿ ਉਹ ਦੁਬਾਰਾ ਉਸ ਜ਼ਹਿਰ ਨੂੰ ਖਾਣ ਦਾ ਮਨ ਹੀ ਨਹੀਂ ਕਰਦਾ ਉਸ ਨੂੰ।
ਸ਼ਰਮਾ, ਕਿਸ ਤਰ੍ਹਾਂ ਦੇਖਦੇ ਹੋ, ਲੁਧਿਆਣਾ ਸ਼ਹਿਰ ਹੈ, ਬਹੁਤ ਵੱਡਾ ਵੱਡਾ ਸ਼ਹਿਰ ਹੈ, ਠੀਕ ਹੈ।
ਬਹੁਤ ਵੱਡਾ।
ਸ਼ਹਿਰ ਦੇ ਵਿੱਚ ਬੜੇ ਨਸ਼ਾ ਛੁਡਾਊ ਕੇਂਦਰ ਵੀ ਖੁੱਲ੍ਹ ਗਏ ਆ, ਬੜੇ ਬੜੇ ਹਸਪਤਾਲ ਖੁੱਲ੍ਹ ਗਏ, ਬੜੇ ਬੜੇ ਮਹਿੰਗੇ ਇਲਾਜ ਹੈ, ਬੱਚਿਆਂ ਨੂੰ ਡੱਕ ਲੈਂਦੇ ਅੰਦਰ ਤੇ ਕਾਫੀ ਦਿਨ ਬੱਚੇ ਮਾਂ ਪਿਓ ਨੂੰ ਦੇਖਣ ਵੀ ਦਿੰਦੇ ਤੇ ਕਾਫੀ ਪੈਸਾ ਵੀ ਲੈਂਦੇ। ਤੁਸੀਂ ਨਿਸ਼ੁਲਕ ਸੇਵਾ ਕਰਦੇ ਹੋ
ਦੇਖੋ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇੱਕ ਪਤਨੀ ਦਾ ਪਤੀ ਸਿੱਧਾ ਹੋ ਜਾਵੇ, ਸਹੀ ਸਲਾਮਤ ਆਪਣੇ ਘਰ ਦੀ ਸੇਵਾ ਕਰੇ, ਇੱਕ ਮਾਂ ਦਾ ਪੁੱਤਰ ਆਪਣੀ ਮਾਂ ਨੂੰ ਸੰਭਾਲੇ, ਆਪਣੇ ਪਿਓ ਨੂੰ ਸੰਭਾਲੇ। ਇਸ ਕਰਕੇ ਅਸੀਂ ਇਹ ਚੀਜ਼ਾਂ ਬਿਲਕੁਲ ਫ੍ਰੀ ਕਰਦੇ ਹਾਂ ਜੀ।
ਤੇ ਇਸ ਤੋਂ ਇਲਾਵਾ ਹੋਰ ਕੀ ਸੇਵਾ ਕਰਦੇ ਹੋ?
ਹੋਰ ਸਾਡੇ ਕੋਲ ਦੇਖੋ ਮੋਕੇ, ਮੱਸੇ, ਤਿਲ, ਭੋਰੀਆਂ, ਠੀਕ ਹੈ ਜੀ, ਜਲੇ ਦੀ ਦਵਾਈ, ਅੱਖਾਂ ਦੀ ਦਵਾਈ, ਇਹ ਸਭ ਕੁਝ ਫ੍ਰੀ ਦਿੰਦੇ ਹੈਗੇ ਆ ਜੀ।
ਕੋਈ ਪੈਸਾ ਲੈਂਦੇ ਨਹੀਂ ਤੁਸੀਂ?
ਬਿਲਕੁਲ ਕੋਈ ਪੈਸਾ ਨਹੀਂ, ਕਿਸੇ ਤੋਂ ਨਹੀਂ ਲਿਆ ਜਾਂਦਾ।
ਕੋਈ ਇੱਦਾਂ ਦੇ ਸ਼ਖਸ ਆਉਂਦੇ ਵੀ ਜਿਹੜੇ ਨਹੀਂ ਤਾਂ ਅਸੀਂ ਤੁਹਾਡੀ ਸੇਵਾ ਲਾਣੀ, ਫਿਰ ਤੁਸੀਂ ਕਿਸ ਤਰ੍ਹਾਂ ਕਰਦੇ ਹੋ ਉਸ ਗੱਲ ਨੂੰ?
ਅਸੀਂ ਕਿਸੇ ਨੂੰ ਉਹ ਗੁੱਲਕ ਰੱਖੀ ਹੋਈ ਹੈ, ਉਸ ਗੁੱਲਕ 'ਚ ਜੋ ਕੋਈ ਇੱਛਾ ਕਿਸੇ ਦੀ ਹੋਵੇ ਉਹ ਪਾ ਸਕਦਾ ਵਾ।
ਅੱਛਾ
ਸਾਡੇ ਕੋਲ ਕੋਈ ਪੈਸਾ ਨਹੀਂ ਸੀ ਲਿਆ ਜਾਂਦਾ, ਨਾ ਕਿਸੇ ਨੂੰ ਮਜਬੂਰ ਕੀਤਾ ਜਾਂਦਾ ਵਾ।
ਅੱਛਾ। ਅਗਰ ਗੱਲ ਕੀਤੀ ਜਾਵੇ ਜਿਹੜੇ ਬੱਚੇ ਵੀ ਸਿਆਣੇ ਵੀ ਕਿੰਨੀ ਕਿੰਨੀ ਦੂਰ ਤੱਕ ਆ ਚੁੱਕੇ ਆ, ਆਪਣੇ punjab ਤੋਂ ਬਾਹਰ ਵੀ ਲੋਕ ਆਉਂਦੇ?
punjab ਤੋਂ ਬਾਹਰ ਕੀ, ਸਟੇਟ ਤੋਂ ਬਾਹਰ ਕੀ, ਇੰਡੀਆ ਤੋਂ ਬਾਹਰ ਵੀ ਬਹੁਤ ਲੋਕ ਆਉਂਦੇ ਆ ਔਰ ਬਹੁਤ ਲੋਕ ਠੀਕ ਹੋ ਕੇ ਜਾ ਰਹੇ ਹੈ।
ਅੱਛਾ ਜੀ।
ਤੋਂ
ਅਗਰ ਕਿਸੇ ਨੇ ਇੱਥੇ ਆਉਣਾ ਹੋਵੇ ਜਾਂ ਕਿਸ ਤਰ੍ਹਾਂ ਬੰਦਾ ਇੱਥੇ ਪਹੁੰਚ ਜੂਗਾ ਜਾਂ ਆਪਣਾ ਫੋਨ ਨੰਬਰ, ਕਿਸੇ ਨੇ ਆਉਣਾ ਹੋਵੇ, ਕਿਸੇ ਦੀ ਪਤੀ, ਅੱਜ ਕੱਲ੍ਹ ਜਿਹੜੇ ਮਾਹੌਲ ਚੱਲਦੇ ਪਏ ਆ, ਕੰਮ ਦੀ ਅਸੀਂ ਗੱਲ, ਤੁਸੀਂ ਵੀ ਗੱਲ ਕੀਤੀ, ਕੰਮ ਨਹੀਂ ਹੈ, ਕੰਮ ਤੋਂ ਆਵਾਜ਼ਾਰਾ ਨਸ਼ੇ ਸ਼ਰਾਬ ਵੱਲ ਪੀਣ ਲੱਗ ਪੈਂਦੇ ਆ, ਸ਼ਰਾਬ ਤੋਂ ਬਾਅਦ ਭੁੱਕੀ ਖਾਣ ਲੱਗ ਪੈਂਦੇ ਆ, ਸਮੈਕ ਪੀਣ ਲੱਗ ਪੈਂਦੇ, ਹੋਰ ਦੂਜੇ ਸਿੰਥੈਟਿਕ ਡਰੱਗਸ ਲੈਣ ਲੱਗ ਪਏ, ਪੂਰਾ ਆਪਣਾ ਘਰ ਨੂੰ ਬਰਬਾਦ ਕਰਦੇ। ਕੀ ਤੁਸੀਂ ਇੱਕ ਸੁਨੇਹਾ ਔਰ ਕਿਸ ਤਰ੍ਹਾਂ ਤੁਸੀਂ ਕਹਿਣਾ ਵੀ ਕਿੱਥੇ ਆਵੇ?
ਮੈਂ ਤਾਂ ਆਉਣ ਵਾਲੀ ਪੀੜ੍ਹੀ ਨੂੰ ਇਹੀ ਕਹਾਂਗਾ ਕਿ ਜਾਗੋ ਔਰ ਆਪਣੇ ਜਿਹੜੇ ਕਰਤੱਵ ਹੈਗੇ ਨੇ ਉਹਨਾਂ ਨੂੰ ਸੰਭਾਲੋ, ਆਪਣੇ ਮਾਪਿਆਂ ਨੂੰ ਸੰਭਾਲੋ। ਉਹਨਾਂ ਨੇ ਤੁਹਾਨੂੰ ਇੱਕ ਜ਼ਿੰਦਗੀ ਦਿੱਤੀ ਹੈ ਜੀਣ ਵਾਸਤੇ, ਸੋ ਉਸ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਸਹੀ ਜਗ੍ਹਾ ਤੇ ਲਗਾਓ ਤਾਂ ਕਿ ਆਪਣੇ ਮਾਂ-ਬਾਪ ਦਾ ਵੀ ਨਾਮ ਤੁਸੀਂ ਰੋਸ਼ਨ ਕਰ ਸਕੋ।
ਅਗਰ ਕਿਸੇ ਇੱਥੇ ਆਉਣਾ ਹੋਵੇ, ਕਿਸ ਨਾਮ ਤੇ ਤੁਹਾਡਾ ਨਾਮ ਹੈ ਔਰ ਕਿਸ ਪਤਾ ਕਿੱਥੇ ਪਹੁੰਚੇ?
ਇਹ ਰਾਮ ਜੀ ਪੂਜਾ ਭੰਡਾਰ ਦੇ ਨਾਮ ਤੇ ਦੁਕਾਨ ਹੈ ਜੀ, ਕਿਉਂਕਿ ਉਸੇ ਪ੍ਰਭੂ ਦੇ ਨਾਮ ਦੀ ਹੀ ਦੁਕਾਨ ਹੈਗੀ ਆ, ਇਸ ਕਰਕੇ ਇਹ ਬਾਬਾ ਥਾਨ ਸਿੰਘ ਚੌਂਕ 'ਚ ਹੈਗੀ ਹੈ। ਜੋ ਜਿਹਨੇ ਵੀ ਆਉਣਾ ਵਾ ਲੁਧਿਆਣੇ ਦੇ ਵਿੱਚ ਬਾਬਾ ਥਾਨ ਸਿੰਘ ਚੌਂਕ, ਪੁਰਾਣੀ ਚੁੰਗੀ, ਇੱਥੇ ਆ ਸਕਦਾ ਹੈ। ਰਾਮ ਜੀ ਪੂਜਾ ਭੰਡਾਰ 10 ਤੋਂ 4 ਨਿਸ਼ੁਲਕ ਸੇਵਾ ਕੀਤੀ ਜਾਂਦੀ ਹੈ।
ਬਹੁਤ ਬਹੁਤ ਸ਼ੁਕਰੀਆ। ਸੋ ਦੱਸ ਦਈਏ ਕਿ ਇਹ ਮੇਰੇ ਜਿਹੜੇ ਸ਼ਖਸ ਪਿੱਛੇ ਬੈਠੇ ਸੀ ਰਾਮ ਜੀ, ਜਿਹੜੀ ਇੱਕ ਇਹਨਾਂ ਦਾ ਪੂਜਾ ਸਮੱਗਰੀ ਦਾ ਕੰਮ ਕਰਦੇ ਆ, ਬਾਬਾ ਥਾਨ ਸਿੰਘ ਚੌਂਕ ਲੁਧਿਆਣਾ ਵਿੱਚ ਪੈਂਦਾ ਆ। ਔਰ ਤੁਹਾਨੂੰ ਦੱਸ ਦਈਏ ਜਿਹੜੇ ਸਰਕਾਰਾਂ ਨੇ ਕੰਮ ਕੀਤੇ ਆ, ਕਈ ਨਹੀਂ ਕਰ ਸਕੇ, ਲੇਕਿਨ ਜਿਹੜੇ ਇਹ ਸ਼ਖਸ ਹੈ ਉਹ ਤੁਹਾਡੇ ਬੱਚਿਆਂ ਨੂੰ, ਤੁਹਾਡੇ ਪਤੀ ਨੂੰ ਜਾਂ ਤੁਹਾਡੇ ਹੋਰ ਸਗੇ ਸੰਬੰਧੀ ਜਿਹੜੇ ਨਸ਼ਿਆਂ ਦੀ ਦਲ-ਦਲ 'ਚ, ਨਸ਼ਾ ਕਿਸ ਤਰ੍ਹਾਂ ਵੀ ਹੋਵੇ, ਚਾਹੇ ਉਹ ਸਿਗਰਟ ਬੀੜੀ ਦਾ ਹੋਵੇ, ਚਾਹੇ ਉਹ ਗੁਟਕੇ ਦਾ ਹੋਵੇ, ਚਾਹੇ ਉਹ ਸ਼ਰਾਬ ਦਾ ਹੋਵੇ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਡਰੱਗ ਦਾ ਹੋਵੇ, ਕਿਸੇ ਤਰ੍ਹਾਂ ਵੀ ਨਸ਼ੇ, ਅਗਰ ਤੁਹਾਡਾ ਬੱਚਾ ਜਾਂ ਤੁਹਾਡਾ ਪਤੀ ਜਾਂ ਤੁਹਾਡਾ ਹੋਰ ਭੈਣ ਭਰਾ ਇਸ ਨਸ਼ੇ 'ਚ ਦਲ ਦੇ ਫਸਿਆ ਤਾਂ ਇਮੀਡੀਏਟਲੀ ਲੁਧਿਆਣੇ ਦੇ ਥਾਨ ਸਿੰਘ ਚੌਂਕ ਦੇ ਵਿੱਚ ਪਹੁੰਚੋ। ਐਡਰੈਸ ਤੁਹਾਨੂੰ ਸਾਹਮਣੇ ਇਹਨਾਂ ਨੇ ਦੱਸ ਦਿੱਤਾ ਹੈਗਾ। ਤਾਂ ਨਿਸ਼ੁਲਕ 10 ਤੋਂ 4 ਵਜੇ ਤੱਕ ਤੁਸੀਂ ਇਸ ਜਗ੍ਹਾ ਤੇ ਆ ਕੇ ਨਿਸ਼ੁਲਕ ਦਵਾਈ, ਕਿਸੇ ਤਰ੍ਹਾਂ ਦਾ ਕੋਈ ਪੈਸਾ ਲਿੱਤਾ ਨਹੀਂ ਜਾਂਦਾ, ਤੁਹਾਨੂੰ ਦਵਾਈ ਔਰ ਜਿਹੜਾ ਉਹ ਪੀੜਿਤ ਬੰਦਾ ਹੋਵੇ, ਸ਼ਖਸ ਹੋਵੇਗਾ, ਉਹ ਤਕਰੀਬਨ 3 ਮਹੀਨੇ ਤੋਂ ਬਾਅਦ ਜਾਂ 3 ਮਹੀਨੇ ਅੰਦਰ ਅੰਦਰ ਕਿਸੇ ਤਰ੍ਹਾਂ ਵੀ ਨਸ਼ਾ ਹੋਵੇ ਉਹ ਬਿਲਕੁਲ ਛੱਡ ਕੇ ਆਪਣੀ ਨਵੀਂ ਜ਼ਿੰਦਗੀ ਲਈ ਆਪਣੇ ਪਰਿਵਾਰ ਵਿੱਚ ਬੈਠ ਸਕਦਾ, ਕਮਾਉਣ ਲੱਗ ਸਕਦਾ ਹੈ। ਸੋ ਇੱਦਾਂ ਦੇ ਜਿਹੜੇ ਸੇਵਾਦਾਰ ਹੁੰਦੇ ਆ ਜਿਨ੍ਹਾਂ ਨੂੰ ਪਰਮਾਤਮਾ ਦੀ ਬਖਸ਼ ਹੁੰਦੀ ਹੈ, ਹਮੇਸ਼ਾ ਹੀ ਵਾਕਿਆ ਉਸ ਪਰਮਾਤਮਾ ਦਾ ਹੱਥ ਇਹਨਾਂ ਤੇ ਰਹਿੰਦਾ ਹੈ ਤੇ ਇਹ ਜਿਹੜੀ ਸੇਵਾ ਨਿਸ਼ੁਲਕ ਹੁੰਦੀ ਹੈ, ਇਹੀ ਸਦਕਾ ਵੀ ਜਿਹੜਾ ਆਮ ਜਿਹੜੇ ਲੋਕ ਹੈ ਨਸ਼ਿਆਂ ਤੋਂ ਦੂਰ ਹੁੰਦੇ ਜਾ ਰਹੇ। ਤਾਂ ਇੱਕ ਵਾਰੀ ਤੁਸੀਂ ਅਗਰ ਤੁਹਾਡਾ ਬੱਚਾ ਜਾਂ ਤੁਹਾਡਾ ਹੋਰ ਜਿਹੜਾ ਸਗਾ ਸੰਬੰਧੀ ਇੱਥੇ ਆਵੇ ਤਾਂ ਲੁਧਿਆਣਾ ਦੇ ਥਾਨ ਸਿੰਘ ਚੌਂਕ 'ਚ ਆ ਕੇ ਇਹਨਾਂ ਤੋਂ ਮਿਲ ਕੇ ਆਪਣੀ ਜਿਹੜਾ ਰੋਗ ਨਾਲ ਜਿਹੜੇ ਲੋਕ ਪੀੜਤ ਹੈਗੇ ਇਸ ਨਸ਼ੇ ਤੋਂ, ਤਾਂ ਤੁਸੀਂ ਇਹ ਦਵਾਈ ਫ੍ਰੀ ਲੈ ਕੇ ਤਾਂ ਆਪਣੇ ਪਰਿਵਾਰ ਨੂੰ ਸੁਖੀ ਬਣਾ ਸਕਦੇ ਹੋ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।